ਅਜੇ ਤੱਕ ਪਾਕਿਸਤਾਨ ਦੀ ਮੰਗ ਦਾ ਨਾ ਕੋਈ ਮੂੰਹ ਮੱਥਾ ਬਣਿਆ ਸੀ, ਨਾ ਇਹ ਫਿਰਕੂ ਬਿਆਨਬਾਜ਼ੀ ਦਾ ਕੋਈ ਅਸਰ ਹੇਠਲੀ ਜਨਤਾ ਤੱਕ ਪਹੁੰਚਿਆ ਸੀਗਾ। ਇਸ ਤੋਂ ਬਾਅਦ ਸਭ ਤੋਂ ਮਹੱਤਵਪੂਰਨ ਟਰਨਿੰਗ ਪੁਆਇੰਟ ਆਉਂਦਾ, ਉਹ ਆਉਂਦਾ 1937 ਦੀ ਇਲੈਕਸ਼ਨ। ਇਸ ਇਲੈਕਸ਼ਨ ਦੇ ਵਿੱਚ ਮੁਸਲਿਮ ਲੀਗ ਅਤੇ ਕਾਂਗਰਸ ਪੰਜਾਬ ਦੇ ਵਿੱਚੋਂ ਬੁਰੀ ਤਰ੍ਹਾਂ ਹਾਰ ਜਾਂਦੇ ਨੇ। 1937 ਦੇ ਚੋਣਾਂ ਦੇ ਵਿੱਚ ਯੂਨੀਅਨਿਸਟ ਪਾਰਟੀ 95, ਕਾਂਗਰਸ 28, ਸਿੱਖ 24 ਅਤੇ ਆਜ਼ਾਦ 19 ਸੀਟਾਂ ਜਿੱਤਦੇ ਨੇ। ਮੁਸਲਿਮ ਲੀਗ ਨੂੰ ਸਿਰਫ ਦੋ ਸੀਟਾਂ ਮਿਲਦੀਆਂ ਨੇ, ਜਿਹਦਾ ਇੱਕ ਵਿਅਕਤੀ ਛੱਡ ਕੇ ਬਾਅਦ ਚ ਯੂਨੀਅਨਿਸਟ ਪਾਰਟੀ ਦੇ ਵਿੱਚ ਚਲਿਆ ਜਾਂਦਾ। ਇਹਨਾਂ ਚੋਣਾਂ ਦੇ ਵਿੱਚ ਇੱਕ ਹੋਰ ਬਹੁਤ ਮਹੱਤਵਪੂਰਨ ਘਟਨਾ ਵਾਪਰੀ। ਇਤਿਹਾਸਕਾਰ ਇਸ਼ਤਿਆਕ ਅਹਿਮਦ ਦੇ ਅਨੁਸਾਰ ਕਾਂਗਰਸ ਨੇ ਮੁਸਲਿਮ ਲੀਗ ਦੇ ਨਾਲ ਵਾਅਦਾ ਕੀਤਾ ਸੀ ਕਿ ਚੋਣਾਂ ਤੋਂ ਬਾਅਦ, ਵੋਟਾਂ ਤੋਂ ਬਾਅਦ ਸੰਯੁਕਤ ਪ੍ਰਾਂਤ, ਅੱਜ ਦੇ ਯੂਪੀ ਦੇ ਵਿੱਚ ਇਕੱਠੇ ਸਰਕਾਰ ਬਣਾਵਾਂਗੇ। ਜਦੋਂ ਕਾਂਗਰਸ ਪਾਰਟੀ ਨੇ ਦੇਖਿਆ ਕਿ ਮੁਸਲਿਮ ਲੀਗ ਦਾ ਪ੍ਰਦਰਸ਼ਨ ਵੋਟਾਂ ਦੇ ਵਿੱਚ ਬਹੁਤਾ ਚੰਗਾ ਨਹੀਂ ਰਿਹਾ, ਤਾਂ ਉਹ ਆਪਣੇ ਵਾਅਦੇ ਤੋਂ ਮੁੱਕਰ ਗਈ। ਇਸ਼ਤਿਆਕ ਅਹਿਮਦ ਦੇ ਅਨੁਸਾਰ ਇਹਨਾਂ ਚੋਣਾਂ ਦੇ ਦੌਰਾਨ ਮੁਹੰਮਦ ਅਲੀ ਜਿਨਾਹ ਤੇ ਜਵਾਹਰ ਲਾਲ ਨਹਿਰੂ ਦੇ ਵਿਚਕਾਰ ਬਹੁਤ ਤਿੱਖੀ ਤੂੰ ਤੂੰ ਮੈਂ ਮੈਂ ਹੁੰਦੀ ਆ। ਅਖਬਾਰਾਂ ਦੇ ਵਿੱਚ ਬਹੁਤ ਘਟੀਆ ਕਿਸਮ ਦੀ ਬਹਿਸ ਚੱਲਦੀ ਆ, ਜਿਸ ਦੇ ਵਿੱਚ ਜਵਾਹਰ ਲਾਲ ਨਹਿਰੂ ਮੁਹੰਮਦ ਅਲੀ ਜਿਨਾਹ ਨੂੰ ਸਿਰੇ ਦਾ ਫਿਰਕਾ ਪ੍ਰਸਤ ਦੱਸਦਾ ਅਤੇ ਕਹਿੰਦਾ ਕਿ ਤੇਰੇ ਵਰਗੇ ਹਜ਼ਾਰਾਂ ਕਾਂਗਰਸ ਦੇ ਵਿੱਚ ਮੁਹੰਮਦ ਅਲੀ ਜਿਨਾਹ ਨੇ, ਜਿਹੜੇ ਤੈਨੂੰ ਰਸਤਾ ਦਿਖਾ ਸਕਦੇ ਨੇ। ਦੂਸਰੇ ਪਾਸੇ ਜਿਨਾਹ ਜਵਾਹਰ ਲਾਲ ਨਹਿਰੂ ਨੂੰ ਕਹਿੰਦਾ ਕਿ ਤੂੰ ਉਹ ਬੱਚਾ ਹੈਗਾ ਜਿਹਨੇ ਵੱਡਾ ਹੋਣ ਤੋਂ ਇਨਕਾਰ ਕੀਤਾ ਹੋਇਆ ਅਤੇ ਤੂੰ ਦੂਜਿਆਂ ਦੀਆਂ ਖੁਰਲੀਆਂ ਦੇ ਵਿੱਚ ਮੂੰਹ ਮਾਰਦਾ। ਇਸ ਤੋਂ ਬਾਅਦ ਮੁਹੰਮਦ ਅਲੀ ਜਿਨਾਹ ਦੋ ਚੀਜ਼ਾਂ ਕਰਦਾ। ਪਹਿਲੀ ਇਹ ਕਿ ਉਹ ਇਹ ਐਲਾਨ ਕਰ ਦਿੰਦਾ ਕਿ ਮੁਸਲਮਾਨ ਭਾਰਤ ਦੇ ਵਿੱਚ ਧਾਰਮਿਕ ਘੱਟ ਗਿਣਤੀ ਨਹੀਂ ਹੈਗੇ, ਇੱਕ ਵੱਖਰੀ ਕੌਮ ਨੇ, ਯਾਨੀ ਕਿ ਦੋ ਕੌਮਾਂ ਦੀ ਆਪਣੀ ਥਿਊਰੀ ਨੂੰ ਇਸ ਤੋਂ ਬਾਅਦ ਵੱਡੇ ਪੱਧਰ ਤੇ ਪ੍ਰਚਾਰਨਾ ਸ਼ੁਰੂ ਕਰ ਦਿੰਦਾ। ਉਹ ਕਹਿੰਦਾ ਕਿ ਮੁਸਲਮਾਨਾਂ ਦਾ ਹਿੰਦੂਆਂ ਦੇ ਨਾਲ ਕੁਝ ਵੀ ਸਾਂਝਾ ਨਹੀਂ ਹੈਗਾ, ਸਾਡੀ ਬੋਲੀ, ਸਾਡਾ ਰਹਿਣਾ ਸਹਿਣਾ, ਖਾਣਾ ਪੀਣਾ ਸਭ ਕੁਝ ਹਿੰਦੂਆਂ ਤੋਂ ਵੱਖਰਾ ਹੈਗਾ, ਅਸੀਂ ਇੱਕ ਵੱਖਰੀ ਕੌਮ ਆ। ਦੂਸਰਾ, ਮੁਹੰਮਦ ਅਲੀ ਜਿਨਾਹ ਯੂਨੀਅਨਿਸਟ ਪਾਰਟੀ ਦੇ ਆਗੂ ਸਿਕੰਦਰ ਹਯਾਤ ਖਾਨ ਦੇ ਨਾਲ ਮੁਲਾਕਾਤ ਕਰਦਾ ਤੇ ਇੱਕ ਸਮਝੌਤਾ ਕਰਦਾ। ਭਾਵੇਂ ਸਿਕੰਦਰ ਹਯਾਤ ਖਾਨ ਪਹਿਲਾਂ ਇਹਦਾ ਲੀਗ ਦਾ ਵਿਰੋਧੀ ਸੀਗਾ, ਬਾਅਦ 'ਚ ਵੀ ਵਿਰੋਧ ਕਰਦਾ ਰਿਹਾ ਠੰਡਾ ਮਿੱਠਾ ਜਿਹਾ, ਪਰ ਪਹਿਲਾਂ ਤਿੱਖਾ ਵਿਰੋਧੀ ਸੀ। ਇਹਨਾਂ ਦੋਹਾਂ ਦੇ ਵਿੱਚ ਇੱਕ ਸਮਝੌਤਾ ਹੁੰਦਾ ਜਿਹਨੂੰ ਸਿਕੰਦਰ ਜਿਨਾਹ ਪੈਕਟ ਕਿਹਾ ਜਾਂਦਾ। ਇਸ ਦੇ ਨਾਲ ਇਹ ਤੈਅ ਹੁੰਦਾ ਕਿ ਪੰਜਾਬ ਦੇ ਵਿੱਚ ਮੁਸਲਿਮ ਲੀਗ ਯੂਨੀਅਨਿਸਟ ਪਾਰਟੀ ਦੀ ਖੁਦ ਮੁਖਤਿਆਰੀ ਨੂੰ ਮੰਨੂਗੀ, ਉਹਦੇ ਕੰਮਾਂ 'ਚ ਕੋਈ ਦਖਲਅੰਦਾਜ਼ੀ ਨਹੀਂ ਦੇਊਗੀ ਅਤੇ ਸੈਂਟਰ ਦੇ ਵਿੱਚ ਦਿੱਲੀ ਕੌਂਸਲ ਦੇ ਵਿੱਚ ਯੂਨੀਅਨਿਸਟ ਪਾਰਟੀ ਮੁਸਲਿਮ ਲੀਗ ਨੂੰ ਸਪੋਰਟ ਕਰੂਗੀ। ਇਸ ਤੋਂ ਪੰਜਾਬ ਦੇ ਵਿੱਚ ਕਿਉਂਕਿ ਲੀਗ ਦਾ ਕੁਝ ਵੀ ਨਹੀਂ ਸੀਗਾ, ਪਰ ਯੂਨੀਅਨਿਸਟ ਪਾਰਟੀ ਦਾ ਚੰਗਾ ਆਧਾਰ ਸੀ, ਇਸ ਨੂੰ ਮੁਹੰਮਦ ਅਲੀ ਜਿਨਾਹ ਆਪਣੇ ਨਾਲ ਜੋੜਨ ਦੇ ਵਿੱਚ ਕਾਮਯਾਬ।